ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਅੱਜ ਦੇ ਸੂਟ ਹੋਣਗੇ ਪਿਓਰ ਕਾਟਨ ਦਾ ਸਟੱਫ ਹੋਏਗਾ, ਪ੍ਰੀਮੀਅਮ ਬ੍ਰਾਂਡ ਆਏਗਾ, ਬਹੁਤ ਸੋਹਣੇ ਸੂਟ ਆ ਔਰ ਕਲਰ ਵੀ ਇੱਕਦਮ ਫਾਈਨ ਆਉਣਗੇ। ਸਭ ਤੋਂ ਪਹਿਲੇ ਆਏਗਾ ਪਿੰਕ ਕਲਰ ਦਾ ਸੂਟ ਆਏਗਾ, ਲਾਈਟ ਕਲਰ ਦਾ ਬੇਸ ਆਏਗਾ, ਆਡੀ ਕਲੈਕਸ਼ਨ ਦਾ ਸੂਟ ਆਏਗਾ, ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। ਸਟੱਫ ਬਹੁਤ ਸੋਹਣਾ ਆ, ਠੀਕ ਹੈ, ਕਾਟਨ ਦਾ ਸਟੱਫ ਆਏਗਾ ਤੇ ਨਾਲ ਇਸ ਤੇ ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਪੈਨਲਿੰਗ ਦਾ ਵਰਕ ਆਏਗਾ, ਬਾਰਡਰ ਲਾਈਨ ਤੇ ਹੈਵੀ ਜਿਹੜਾ ਆ ਉਹ ਫਲਾਵਰਿੰਗ ਦਾ ਵਰਕ ਆਏਗਾ, ਠੀਕ ਹੈ ਜੀ। ਦੁਪੱਟਾ ਤੁਸੀਂ ਚੈੱਕ ਕਰਨਾ ਆ, ਮਸਲੀਨ ਦਾ ਦੁਪੱਟਾ, ਇੱਕਦਮ ਪਿਓਰ ਕਾਟਨ ਮਸਲੀਨ ਦਾ ਦੁਪੱਟਾ ਆ ਤੇ ਦੁਪੱਟੇ ਤੇ ਵੀ ਤੁਹਾਨੂੰ ਬਹੁਤ ਸੋਹਣੀਆਂ ਵੇਲਸ ਦਾ ਵਰਕ ਮਿਲੇਗਾ। ਇਹ ਸੇਮ ਵੇਲਸ ਜਿਹੜੀਆਂ ਪੈਨਲਿੰਗ ਵਾਂਗ ਸਾਰੀ ਹੀ ਸ਼ਰਟ ਤੇ ਵੀ ਬਣੀਆਂ ਹੋਈਆਂ ਨੇ ਤੇ ਨਾਲ ਦੁਪੱਟੇ ਤੇ ਵੀ ਇੱਕਦਮ ਹੈਵੀ ਲੁੱਕ ਆਏਗੀ, ਠੀਕ ਹੈ। ਬਹੁਤ ਸੋਹਣੇ ਕਲਰ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ, ਠੀਕ ਹੈ ਜੀ। ਰਾਊਂਡ ਨੈਕ ਵਿਦ ਪੱਟੀ ਆ ਔਰ ਇਸ ਦੇ ਵਿੱਚ ਜਿਹੜੇ ਆ ਡਬਲ ਪੈਨਲਿੰਗ ਤੇ ਆ ਰਹੀ ਆ, ਨਾਲ ਫਲਾਵਰਿੰਗ ਦਾ ਬਹੁਤ ਸੋਹਣਾ ਬੰਚ ਆਫ ਫਲਾਵਰ ਆਏਗਾ, ਜਿਗ ਜੈਗ ਦੀ ਐਮਬ੍ਰੋਇਡਰੀ ਆਏਗੀ, ਨਾਲ ਵੇਲ ਆਏਗੀ ਬਾਰਡਰ ਲਾਈਨ ਤੇ, ਠੀਕ ਹੈ। ਦੁਪੱਟਾ ਜਿਹੜਾ ਆ ਉਹ ਆਏਗਾ ਬਹੁਤ ਸੋਹਣਾ, ਥੋੜਾ ਮਸਟਰਡ ਮਹਿੰਦੀ ਸ਼ੇਡ ਹੈ, ਬਹੁਤ ਸੋਹਣਾ ਇੱਕਦਮ। ਇਹ ਕਲਰ ਬਹੁਤ ਹੀ ਵਧੀਆ ਟ੍ਰੈਂਡਿੰਗ ਵਾਲਾ ਕਲਰ ਆ। ਇਸ ਦੇ ਵਿੱਚ ਇੱਕ ਗ੍ਰੀਨ ਕਲਰ ਆ ਗਿਆ, ਇੱਕ ਮਸਟਰਡ ਮਹਿੰਦੀ ਸ਼ੇਡ ਆ ਗਿਆ, ਇੱਕ ਪਿੰਕ ਕਲਰ ਆ ਗਿਆ, ਠੀਕ ਹੈ ਜੀ। ਆਡੀ ਕਲੈਕਸ਼ਨ ਦਾ ਸੂਟ ਹੋਏਗਾ, ਐਮਬ੍ਰੋਇਡਰੀ ਆਏਗੀ। ਪ੍ਰਿੰਟਡ ਸੂਟਸ ਤੇ ਐਮਬ੍ਰੋਇਡਰੀ ਦਾ ਬਹੁਤ ਹੀ ਇਸ ਵਾਰ ਟ੍ਰੈਂਡ ਰਿਹਾ ਤੇ ਤੁਹਾਨੂੰ ਇੱਕਦਮ ਫਾਈਨ ਫੈਬਰਿਕ ਮਿਲੇਗਾ, ਪਿਓਰ ਕਾਟਨ ਦਾ ਫਾਈਨ ਫੈਬਰਿਕ ਆਏਗਾ, ਆਡੀ ਕਲੈਕਸ਼ਨ ਆਏਗੀ, ਠੀਕ ਹੈ ਜੀ। ਚੈੱਕ ਕਰਨਾ ਹੈ ਤੁਸੀਂ, ਬਹੁਤ ਸੋਹਣਾ ਵਿਦਆਊਟ ਲਾਈਨਿੰਗ ਇਹ ਵਾਲੇ ਸੂਟ ਸਟਿਚ ਹੋਣਗੇ, ਚਾਹੇ ਕਿ ਇਸ ਦਾ ਬੇਸ ਲਾਈਟ ਆ ਫਿਰ ਵੀ ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਆ। ਤੇ ਨਾਲ ਆਏਗਾ ਡਾਰਕ ਕਲਰ ਦਾ ਦੁਪੱਟਾ, ਲਾਈਟ ਡਾਰਕ ਦਾ ਕੰਬੀਨੇਸ਼ਨ ਆ ਕਿ ਸ਼ਰਟ ਦਾ ਬੇਸ ਜਿਹੜਾ ਉਹ ਲਾਈਟ ਆਏਗਾ, ਉੱਪਰ ਜਿਵੇਂ ਗ੍ਰੀਨ ਕਲਰ ਦਾ ਲਾਈਟ ਡਾਰਕ ਦਾ ਕੰਬੀਨੇਸ਼ਨ ਆਏਗਾ। ਪ੍ਰਿੰਟਿੰਗ ਦੇ ਵਿੱਚ ਸਾਰਾ ਹੀ ਵਰਕ ਆਏਗਾ, ਹੈਵੀ ਵਰਕ ਆਏਗਾ, ਬਾਰਡਰ ਲਾਈਨ ਵੀ ਆਏਗੀ ਔਰ ਨੈਕ ਲਾਈਨ ਆਏਗੀ, ਸੈਂਟਰ ਪੈਨਲਿੰਗ ਆਏਗੀ, ਫਲਾਵਰਿੰਗ ਆਏਗੀ ਅਤੇ ਇਸ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਕਲਰ ਵੀ ਮਿਲ ਜਾਣਗੇ, ਠੀਕ ਹੈ ਜੀ। ਅਗਲਾ ਸੂਟ ਜਿਹੜਾ ਪੂਰਾ ਪਾਰਟੀ ਵੇਅਰ ਸਟਾਈਲ ਦਾ ਸੂਟ ਆਏਗਾ, ਇਹ ਸੀ ਗ੍ਰੀਨ ਲਾਈਟ ਕਲਰ ਦੇ ਨਾਲ ਪਿੰਕ ਕਲਰ ਦਾ ਕੰਟਰਾਸਟ ਆ, ਪੈਨਲਿੰਗ ਆਏਗੀ, ਜਰੀ ਦੇ ਵਰਕ ਦੇ ਨਾਲ ਹਾਈਲੇਸ਼ਨ ਆਏਗੀ, ਛੋਟੀ ਬੂਟੀ ਆਏਗੀ ਸਾਰੇ ਹੀ ਫਰੰਟ ਲਾਈਨ ਦੇ ਉੱਪਰ। ਬਾਰਡਰ ਲਾਈਨ ਤੁਹਾਨੂੰ ਡਬਲ ਸ਼ੇਡਡ ਮਿਲੇਗੀ, ਠੀਕ ਹੈ। ਪਿੰਕ ਕਲਰ ਦੇ ਨਾਲ ਹਾਈਲੇਸ਼ਨ ਆਏਗੀ ਬਹੁਤ ਸੋਹਣੀ ਤੇ ਨਾਲ ਇਹ ਪੌਂਚੇ ਤੇ ਵਰਕ ਆਏਗਾ, ਠੀਕ ਹੈ ਜੀ। ਚੈੱਕ ਕਰਦੇ ਜਾਣਾ ਹੈ। ਬਾਰਡਰ ਲਾਈਨ ਜਿਹੜੀ ਇੱਕਦਮ ਫਾਈਨ ਬਣੀ ਆ, ਲੈਸ ਦੇ ਨਾਲ ਫਿਨਿਸ਼ਿੰਗ ਆ, ਠੀਕ ਹੈ। ਤੇ ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ ਤੇ ਅੱਜ ਦੇ ਜਿੰਨੇ ਵੀ ਸੂਟ ਨੇ ਸਾਰਿਆਂ ਦਾ ਰੇਟ ਹੋਏਗਾ ਸੋਲਾਂ ਸੌ ਨੜਿੰਨਵੇਂ, ਸੋਲਾਂ ਸੌ ਪਚਾਨਵੇਂ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਸੂਟ ਮਿਲੇਗਾ। ਤੇ ਦੁਪੱਟਾ ਤੁਸੀਂ ਦੇਖ ਕੇ ਖੁਸ਼ ਹੋ ਜਾਣਾ, ਬਹੁਤ ਸੋਹਣਾ ਡਿਜ਼ਾਈਨਰ ਪੀਸ ਆ। ਦੋ ਕਲਰ ਅਵੇਲੇਬਲ ਨੇ, ਤੁਸੀਂ ਦੋਨਾਂ ਕਲਰਾਂ 'ਚੋਂ ਕੋਈ ਵੀ ਕਲਰ ਚੂਜ਼ ਕਰ ਸਕਦੇ ਆ, ਠੀਕ ਹੈ ਜੀ। ਦੁਪੱਟੇ ਦੇ ਮਿਡਲ ਦੇ ਵਿੱਚ ਬਹੁਤ ਸੋਹਣਾ ਪਿੰਕ ਕਲਰ ਦਾ ਕੰਮ ਆਏਗਾ, ਨਾਲ ਵੇਲ ਆਏਗੀ ਸਾਰੇ ਹੀ, ਹੈਵੀ ਲੁੱਕ ਆ, ਠੀਕ ਹੈ ਜੀ। ਤੇ ਇਸ ਦੇ ਵਿੱਚ ਦੋ ਕਲਰ ਆ। ਇਹ cambric cotton, pure cambric cotton ਦਾ ਸਟੱਫ ਆ, ਇੱਕਦਮ ਫਾਈਨ ਸਟੱਫ ਆ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਆ। ਫੈਬਰਿਕ ਬਹੁਤ ਸੋਹਣਾ ਆ। ਬਲੈਕ ਕਲਰ ਆ ਗਿਆ ਇੱਕ ਇਹਦੇ ਵਿੱਚ, ਠੀਕ ਹੈ। ਪੌਂਚੇ ਤੇ ਵਰਕ ਆਏਗਾ, ਪੈਨਲਿੰਗ ਆਏਗੀ ਫਰੰਟ ਲਾਈਨ ਦੀ ਤੇ ਨਾਲ ਬੂਟੀਆਂ ਆਉਣਗੀਆਂ ਸਾਰੇ ਹੀ ਫਰੰਟ ਲਾਈਨ ਦੇ ਉੱਪਰ। ਡਬਲ ਸ਼ੇਡਡ ਤੁਹਾਨੂੰ ਜਿਹੜਾ ਬਾਰਡਰ ਮਿਲੇਗਾ, ਬਹੁਤ ਸੋਹਣਾ ਬਲੈਕ ਕਲਰ ਦੀ ਲੈਸ ਦੇ ਨਾਲ ਫਿਨਿਸ਼ਿੰਗ ਆਏਗੀ, ਠੀਕ ਹੈ ਜੀ। ਪਿਓਰ ਕਾਟਨ ਦਾ ਸੂਟ ਆਏਗਾ। ਕਲਰ ਇਸ ਦੇ ਵਿੱਚ ਇੱਕ ਬਲੈਕ ਆ ਗਿਆ, ਇੱਕ ਗ੍ਰੀਨ ਸ਼ੇਡ ਆ ਗਈ ਹੈ, ਠੀਕ ਹੈ। ਤੇ ਦੁਪੱਟਾ ਤੁਸੀਂ ਦੇਖਣਾ ਹੈ, ਦੁਪੱਟੇ ਦੇ ਮਿਡਲ ਦੇ ਵਿੱਚ ਜਿਹੜਾ ਹੈ ਉਹ ਡਿਜ਼ਾਈਨ ਆਏਗਾ, ਬਹੁਤ ਪਿਆਰਾ ਕੋਟਾ ਦਾ ਦੁਪੱਟਾ ਹੋਏਗਾ, ਠੀਕ ਹੈ। ਸੁਪਰ ਕੋਟਾ ਦਾ ਦੁਪੱਟਾ ਤੇ ਮਿਡਲ ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਗ੍ਰੇ ਕਲਰ ਦੇ ਨਾਲ ਕੰਟਰਾਸਟ ਮਿਲੇਗਾ ਔਰ ਦੋਨੇ ਹੀ ਸਾਈਡਸ ਤੇ ਕੋਈ ਲੈਸ ਦਾ ਵਰਕ ਨਹੀਂ ਆ, ਇੱਕਦਮ ਲੰਮੀ ਚੌੜੀ ਵੇਲ ਦਾ ਵਰਕ ਆਏਗਾ, ਠੀਕ ਹੈ। ਹੈਵੀ ਦੁਪੱਟਾ ਆਏਗਾ, ਹੈਵੀ ਸ਼ਰਟ ਦਾ ਫਰੰਟ ਆਏਗਾ ਔਰ ਪੌਂਚੇ ਤੇ ਵੀ ਵਰਕ ਆਏਗਾ, ਠੀਕ ਹੈ। ਔਰ ਸਾਰੇ ਹੀ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਫੋਰ ਸਾਈਡ ਲੈਸ ਦਾ ਵਰਕ ਮਿਲੇਗਾ। ਤੇ ਇਹ ਦੋ ਪੀਸ ਨੇ, ਇਸ ਕਰਕੇ ਇਹਨਾਂ ਦਾ ਵੀ ਰੇਟ ਤੁਹਾਨੂੰ ਸੋਲਾਂ ਸੌ ਪਚਾਨਵੇਂ ਹੀ ਮਿਲ ਜੇਗਾ। ਔਰ ਇਵੇਂ ਦੇ ਰੇਟ ਵਾਈਜ਼ ਜਿਹੜੇ ਆ ਤੁਹਾਨੂੰ ਕਮ ਬਹੁਤ ਘੱਟ ਆਪਸ਼ਨਸ ਮਿਲ ਜਾਂਦੀਆਂ। ਤੇ ਕਲਰ ਬਹੁਤ ਸੋਹਣੇ ਆ, ਲੁੱਕ ਬਹੁਤ ਸੋਹਣੀ ਆ ਤੇ ਦੋ ਕਲਰ ਅਵੇਲੇਬਲ ਨੇ, ਜਲਦੀ ਜਲਦੀ ਬੁਕਿੰਗ ਕਰਾ ਲਓ। ਤੇ ਇਵੇਂ ਦਾ ਪ੍ਰਾਈਸ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗਾ, ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਹੀ ਮਿਲੇਗਾ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।